ਹਾਂਜੀ ਵੀਰੇ, ਵੀਡੀਓ ਕਰ ਲਈ ਆਪਾਂ ਤੇ ਬਹੁਤ ਸਤਿਕਾਰਯੋਗ ਉਸਤਾਦ ਭੂੰਡਾ ਬੇਗਾ ਜੀ ਤੇ ਵੀਡੀਓ ਕਰ ਲਈ। ਤੇ ਬਾਕੀ ਹੁਣ ਮੈਂ ਤੁਹਾਨੂੰ ਕਬੂਤਰ ਦਿਖਾਉਣਾ ਵੀ ਕਿਹੜੇ ਕਿਹੜੇ ਕਬੂਤਰ ਕਿੱਥੋਂ ਆਏ ਨੇ ਜਾਂ ਕੀ ਬਲੱਡ ਆ ਉਹਨਾਂ ਦਾ ਜਾਂ ਜਿੱਤੇ ਵੇ ਕਬੂਤਰ ਕਿੱਥੇ ਕਿੱਥੇ ਨੇ, ਉਹ ਤੁਹਾਨੂੰ ਦੀਪੀ ਵੀਰਾ ਦਿਖਾਊਗਾ। ਵੀਡੀਓ ਉਸਤਾਦ ਜੀ ਦੀ ਕਰ ਲਈ, ਕਹਿੰਦੇ ਬਈ ਦੀਪੀ ਬਾਈ ਦਿਖਾਊ ਸਾਰੇ ਕਬੂਤਰ। ਤੇ ਬਣੇ ਰਹੋ ਵੀਡੀਓ ਦੇ ਨਾਲ, ਕਬੂਤਰ ਤੁਹਾਨੂੰ ਦਿਖਾਉਣਾ, ਬੇਗੇ ਵਾਲੇ ਕਬੂਤਰ ਦਿਖਾਉਣੇ ਆ। ਤੇ ਬਹੁਤ ਵੱਡੀ ਗੱਲ ਆ ਵੀ ਅੱਜ ਬੇਗੇ 'ਚ ਖੜ ਕੇ ਮੈਂ ਵੀਡੀਓ ਬਣਾ ਰਿਹਾ, ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਆ। ਤੇ ਆ ਬਈ ਦੀਪੀ ਦਿਖਾਈਏ ਵੀਰੇ ਕਬੂਤਰ ਆਪਾਂ। ਇਹ ਦੱਸੋ ਬਾਈ ਕਿਹੜਾ? ਨੇੜੇ ਹੋ ਜਾ, ਨੇੜੇ ਹੋ ਜਾ, ਨੇੜੇ।
ਇਹ ਕੱਟ ਵਾਲੇ ਜਿੱਤੀ ਹੈ।
ਹੁਣ ਕੱਲਾ ਕਬੂਤਰ ਤੇ ਹੀ ਰੱਖਣਾ ਤੁਝੇ ਨਾ, ਨੇੜੇ ਕਰ ਲੈ ਕਬੂਤਰ। ਕਿਹੜਾ ਬਾਈ ਇਹ?
ਇਹ ਰਾਜਸਥਾਨ ਚ ਬਾਜੀ ਹੋਈ ਸੀ ਐਤਕੀ ਕਲਟ ਵਾਲਾ, ਉੱਥੇ ਜਿੱਤੀ ਹੋਈ ਹੈ।
ਹੂੰ ਹੂੰ ਕਿਹੜਾ ਪਿੰਡ ਸੀ?
ਕਾਲਡਵਾਲ।
ਕਲੜਵਾਲ। ਅੱਛਾ ਸਹੀ ਹੈ ਬਾਈ। ਕਿਹੜਾ ਬਲੱਡ ਉਹਨਾਂ ਦਾ?
ਇਹ ਮੰਨ ਕੇ ਚਲੋ ਦਸੌਂਦਾ ਸਿੰਘ ਵਾਲੇ ਟੀਟੂ ਵਾਲੇ ਬਲੱਡੀ ਆ ਇਹ।
ਹੂੰ ਅੱਛਾ,
ਹਾਂ,
ਕਿੰਨੀ ਬਾਈ ਛੱਡੀ ਹੋਈ ਹੈ?
ਇੱਕ ਹੀ ਬਾਜੀ ਛੱਡੀ ਆ ਇਹ।
ਹੂੰ
ਇਹ ਬਸ ਉਹ ਦੋ ਦੁਬਾਰਾ ਰੱਖ ਲਈ ਸੀ।
ਬੱਚਾ ਨੂੰ ਰੱਖ ਲਈ।
ਅੱਛਾ, ਇੱਕੋ ਹੀ ਉੱਡੀ ਹੋਈ ਆ।
ਹੂੰ।
ਕਿਹਦੇ ਨਾਲ ਲਾਈ ਹੋਈ ਹੈ?
ਇਹ ਖਾਲੀ ਹੁਣ ਤਾਂ ਉਹੀ ਆ।
ਅੱਛਾ, ਹੁਣ ਲਾਈ ਵੀ ਕਿਹਦੇ ਨਾਲ ਸੀ?
ਇਹ ਮੰਨ ਕੇ ਚਲੋ ਦਸੌਂਦਾ ਸਿੰਘ ਵਾਲੇ ਉਹ ਤਾਂ ਆਪਦੇ ਉਹ ਸੀਗੀ ਲਾਈਨ, ਉਹਨਾਂ ਨਾਲ ਹੀ ਕਢਾਈ ਹੋਈ ਆ।
ਹੂੰ ਕਿਹੋ ਜਿਹੇ ਬੱਚੇ ਕੱਢਦੇ ਆ?
ਇਹ ਲਾਲ Cheene ਕੱਢਦੇ।
ਇਹ ਲਾਲ ਨਹੀਂ ਕੱਢੀ।
ਅੱਛਾ, ਆ ਦਿਖਾ ਦੀ ਬਾਈ, ਨੇੜੇ ਕਰ ਲੇਗਾ, ਜਮਾਂ ਹੀ ਨੇੜੇ ਕਰ ਲੇਗਾ, ਫਿਰ ਹੀ ਸਹੀ ਆਉਣਗੇ। ਸਹੀ ਹੈ ਬਾਈ। ਹੈ ਕਿ ਕਿੱਧਰਲੇ ਪਾਸੋਂ ਆ ਗਈ ਸੀ ਇਹ?
ਇਹ ਦਸੌਂਦਾ ਸਿੰਘ ਵਾਲਾ ਕਬੂਤਰ ਆ ਤੇ ਕਬੂਤਰੀ ਮੋਹੀ ਵਾਲੀ ਆ, ਜਿਹੜੀ ਪਹਿਲਾਂ ਸ਼ੁਰੂ ਤੋਂ ਲੈਣ ਆਈ ਹੈ ਜੀ ਸਾਡੇ ਕੋਲ ਟੀਟੂ ਕੋਲੋਂ, ਉਸ ਲਾਈਨ ਦੀ ਹੈ।
ਹੂੰ ਹੂੰ ਓਕੇ ਬਾਈ, ਸਹੀ ਹੈ ਬਾਈ। ਕੱਢ ਲਓ ਅਗਲਾ, ਨਾਲ ਦੀ ਨਾਲ ਕੱਢ ਕੇ ਰੱਖ ਲੈ। ਆਹ ਦੱਸੋ ਜੀ।
ਇਹ ਆਪਣਾ ਖੇਮੂ ਨੇ ਜਿੱਤਿਆ ਸੀ ਤੇ ਉਹਦੀ ਭੈਣ ਹੈ, ਇਹ ਧੰਨੇ ਵਾਲਾ ਦਾ ਬਲੱਡ ਆ ਗਿਆ।
ਹੂੰ ਓਕੇ, ਕਿੱਧਰਲੇ ਪਾਸੋਂ ਤਾਂ ਨਾਲ ਮਾਂ ਵਾਲੇ ਪਾਸੋਂ ਕਿ ਪਿਓ ਵਾਲੇ ਪਾਸੋਂ?
ਦੋਨੇ ਪਾਸੇ।
ਅੱਛਾ, ਪਿਓਰ ਕਰੀ ਵੀ ਹੈ।
ਹਾਂ, ਪਿਓਰ।
ਸਹੀ ਹੈ ਬਾਈ। ਕਿਹੜਾ ਸੀ ਇਹਦਾ ਮਾਂ ਪਿਓ ਕਿਹੜਾ ਸੀ?
ਮਾਂ ਪਿਓ ਇਹਦਾ ਬਸ ਧੰਨੇ ਵਾਲੇ ਦੀ ਆ, ਉਹ ਗਾਂ ਦੀ ਗਾਂ ਆਇਆ ਹੋਇਆ।
ਅੱਛਾ, ਦੋਨੇ ਹੀ ਲਾਲ Cheene ਸੀ?
ਨਹੀਂ, ਲਾਲ ਸਿਰੇ ਜਿਹੇ ਸੀ ਇਹ, ਗਾਹਾਂ ਇਹ ਜਿਹੇ ਕੱਢਣ ਲੱਗ ਗਏ, ਬੱਚੇ ਇਹੋ ਜਿਹੇ ਆਉਂਦੇ ਆ।
ਅੱਛਾ, ਓਕੇ ਸਹੀ ਹੈ ਬਾਈ।
ਹਾਂ,
ਅਗਲਾ ਕੱਢ ਲਓ। ਇਹ ਹੋਊਗੀ ਹਜੇ ਲਾਲ Cheene, ਮੈਨੂੰ ਲੱਗਦਾ ਵੀ ਹੋ ਜਾਣਾ ਇਹਨੇ। ਇਹ ਧੰਨੇ ਵਾਲੇ ਬਲੱਡ ਚੋਂ ਪਿਓਰ ਕੀਤੇ ਹੋਏ ਵੀਰੇ, ਠੀਕ ਆ। ਅੱਖਾਂ ਦਿਖਾ ਦੀ ਬਣੇ। ਲਓ ਜੀ, ਆਹ ਦੱਸੋ ਜੀ।
ਇਹ ਹੱਬਿਆਂ ਦੀ ਆ ਜੀ।
ਹੂੰ ਛੱਡਿਆ ਕਿਦਾਂ?
ਇਹ ਵੀ ਹੱਬਿਆ ਚ ਪਿਓਰ ਹੀ ਆ। ਨਹੀਂ, ਇਹ ਸਾਡੀ ਨਹੀਂ, ਇਹ ਵੱਡੀ ਕੀਤੀ।
ਅੱਛਾ, ਬੱਚਿਆਂ ਵਾਸਤੇ ਰੱਖੀ ਹੈ। ਸਹੀ ਹੈ।
ਜਿਹੜਾ ਪੂਰੀ ਤੋਂ ਲੈਤਾ ਜੀ ਮੁੱਲ ਟੀਟੂ ਨੇ।
ਹੂੰ ਕੀ ਉਹਦੀ ਧੀ ਹੈ ਜਾਂ?
ਹਾਂ, ਉਹਨਾਂ ਤੋਂ ਉਸ ਲਾਈਨ ਦੀ ਹੈ ਜਾਣੀ ਕਿ ਹੱਬਿਆਂ ਦੀ।
ਅੱਛਾ ਹਾਂ,
ਤੇ ਟੀਟੂ ਨੇ ਮੁੱਲ ਲੈਤਾ ਸੀ 1,70,000 ਦਾ
ਅੱਛਾ
ਧੂਰੀ ਤੋਂ।
ਓਕੇ ਬਾਈ, ਸਹੀ ਹੈ।
ਲਓ ਜੀ, ਆਹ ਦੱਸੋ ਜੀ।
ਇਹ ਆਪਣਾ ਨਰੂਆ ਨੇ ਜਿੱਤਿਆ ਸੀਗਾ, ਉਹਦੀ ਭੈਣ ਆ ਐਤਕੀ ਜਿਹੜਾ।
ਸਨਰੂ ਜਿੱਤ ਉਹਦੀ ਭੈਣ ਹੈ।
ਹਾਂ, ਉਹ ਕਬੂਤਰ ਵੀ ਚੱਕ ਕੇ ਲੈ ਗਿਆ ਸੀ, ਉਹਦੀ ਭੈਣ ਕੱਟ ਰੱਖੀ ਹੋਈ ਹੈ ਇਹ।
ਓਕੇ, ਹੋ ਗਿਆ। ਓਕੇ, ਇਹ ਵੀ ਬੱਚਿਆਂ ਦੇ ਪਾਈ ਵੀ ਆ।
ਹਾਂ, ਇਹ ਵੀ ਲੀਲਾ ਵਾਲੇ ਕਬੂਤਰਾਂ ਦੀ ਹੈ ਇਹ।
ਅੱਛਾ।
ਟੀਟੂ ਦਾ ਲੀਲਾ ਲੀਲਾ ਉੱਡਿਆ ਸੀ ਜਿਹੜਾ, ਉਹਨਾਂ ਦੀ ਹੈ।
ਓਕੇ, ਆਪ ਨਹੀਂ ਇਹ ਛੱਡੇ ਹੋਏ ਕਿਤੇ।
ਹਾਂ, ਇਹ ਨਹੀਂ ਛੱਡੀ।
ਇਹ ਕਿਹਦੇ ਨਾਲ ਲਾਈ ਵੀ ਹੁਣ?
ਇਹ ਐਤਕੀ ਕਢਾਵਾਂਗੇ ਇਹਦੇ ਬੱਚੇ, ਐਤਕੀ ਪੱਠੀ ਐ ਐਤਕੀ ਦੀ।
ਅੱਛਾ, ਇਹ ਮੌਜ ਕੱਢ ਜਾਂਦੇ ਪੈਰਾਂ ਤੇ।
ਹਾਂ, ਸੂਰੀ ਮੋੜ।
ਇਹ ਕਿਹੜੇ ਬਲੱਡ ਚੋਂ ਕੱਢਦੇ ਬਾਈ ਇਹ?
ਇਹ ਮੰਨ ਕੇ ਚਲੋ ਉਹਨਾਂ ਦੇ ਪੁਰਾਣੇ ਕਬੂਤਰੀ ਆ ਟੀਟੂ ਦੇ।
ਅੱਛਾ।
ਹਾਂ, ਚਿੱਟੀ ਵਾਲੇ ਉਹਨਾਂ ਦੀ ਆ।
ਅੱਛਾ, ਉਹਨਾਂ ਦੇ ਬਲੱਡ ਕਰਕੇ ਮੌਜ ਕੱਢਦੇ ਆ।
ਹਾਂ,
ਸਹੀ ਹੈ ਬਾਈ। ਲਓ ਜੀ, ਆਹ ਦੱਸੋ ਜੀ।
ਇਹ ਆਪਣੀ ਕੁੱਪ ਵਾਲੀ ਆ ਗਈ, ਜਿਹੜੀ ਕੁੱਪ ਨਹੀਂ ਉੱਡੀ ਸੀ ਉਹਨਾਂ ਦੀ ਪਿਓਰ ਆ ਇਹ।
ਇਸ ਸਾਲ?
4-5 ਸਾਲ ਹੋ ਗਏ ਉਦੋਂ ਹੀ ਉਹ ਜਗਜੀਤੇ ਵਾਲੇ ਕਬੂਤਰਾਂ ਦੀ ਆ ਇਹ, ਉਹਨਾਂ ਦੀ ਪਿਓਰ ਆ ਇਹ।
ਅੱਛਾ, ਸਹੀ ਹੈ ਬਾਈ। ਪਿਛਲੇ ਸਾਲ ਛੱਡੀ ਸੀ ਇਹ?
ਨਹੀਂ, ਇਹ ਤਾਂ 2018 18 ਚ ਛੱਡੀ ਸੀ।
18
ਅੱਛਾ, ਪੁਰਾਣੀ ਛੱਡੀ ਵੀ ਆ ਪਾਪਾ।
ਹਾਂ, ਉਹਦੀ
ਸਹੀ ਹੈ ਬਾਈ। ਕੀ ਰਿਜ਼ਲਟ ਰਿਹਾ ਉੱਥੇ ਦਾ?
ਇਹ ਉਹਦੀ ਪੱਠੀ ਹੈਗੀ, ਉਹ ਜਿੱਤੀ ਸੀਗੀ ਦੂਜੇ ਨੰਬਰ ਤੇ ਸੱਤ ਦਾ
ਅੱਛਾ, ਉਹ ਜੇਤੂ ਸੀ।
ਉਹ ਦੋ ਵਾਰ ਉਹ ਕੁੱਪ ਜਿੱਤੀ, ਉਹ ਤੋਂ ਬਾਅਦ ਫੇਰ ਜਿੱਤੀ ਆਈ ਹੋਵੇਗੀ।
ਟਾਈਮ ਛੱਡੀ।
ਓਕੇ, ਇਹ ਇਹਦੀ ਪੱਠੀ ਆ। ਸਹੀ ਹੈ ਵੀਰੇ। ਲਓ ਜੀ, ਇਹ ਦੱਸੋ ਜੀ।
ਇਹ ਵੀ ਕੁੱਪ ਵਾਲੀ ਦੀ ਆ ਬਈ। ਇਹ ਲੀਲਾ ਵਾਲੇ ਦੇ ਪੱਠੇ ਨਾਲ ਕਢਾਈ ਹੋਈ ਆ।
ਅੱਛਾ, ਸਹੀ ਹੈ ਬਾਈ। ਕਿੰਨੇ ਉੱਡੇ ਸੀ ਉਦੋਂ ਉੱਥੇ?
ਉਦੋਂ ਇਹ 100 ਤੋਂ ਬਾਹਰ ਸੀ ਕਬੂਤਰ,
ਅੱਛਾ, ਕਿੰਨਾ ਕੁ ਮੁੱਢ ਸੀ ਉਦੋਂ?
3200 ਮੁੱਢ ਸੀ।
ਅੱਛਾ, ਇਹਦੀ ਮਾਂ ਸੀ ਨਾ ਜਿਹੜੀ ਦੂਜਾ ਨਾਮ ਬੜਾ ਸੀ?
ਹਾਂ ਹਾਂ
ਓਕੇ, ਇਹ ਕਿਸੇ ਹੋਰ ਨਾਲ ਲਾਇਆ ਕਢਾਈ ਵੀ।
ਹਾਂ, ਇਹ ਹੋਰ ਕਬੂਤਰ
ਇਹ ਲੀਲਾ ਕਬੂਤਰ ਨੇ ਜਿਹੜਾ ਆਪਣਾ ਬੜਾ ਫੇਮਸ ਕਬੂਤਰ ਹੈ, ਅਵਤਾਰ ਕੋਲ ਜਿਹੜਾ ਤੁਹਾਨੂੰ ਦੱਸਦਾ।
ਓਕੇ, ਹੋ ਗਿਆ। ਹਾਂਜੀ, ਆ ਜਿਹੜਾ ਉਹ ਜ਼ਿਕਰ ਕੀਤਾ ਤੁਸੀਂ।
ਹਾਂ ਹਾਂ, ਉਹ
ਠੀਕ ਹੈ, ਠੀਕ ਹੈ। ਇਹ ਉਹਦੀ ਧੀ ਹੈਗਾ ਮੰਨ ਲਓ।
ਠੀਕ ਆ। ਹਾਂ,
ਉਹਦੀ ਧੀ ਹੈ।
ਓਕੇ, ਮਾਂ ਇੱਕ ਹੈ ਇਹਨਾਂ ਦੀ ਦੋਨਾਂ ਦੀ, ਤੇ ਉਹ ਅੱਡੋ ਅੱਡ ਨੇ।
ਹਾਂ,
ਸਹੀ ਹੈ ਬਾਈ। ਕਿਵੇਂ ਉੱਡਦੇ ਕਿਵੇਂ ਦੀ ਪਈ?
ਉੜਦੇ ਇਹ ਪੂਰੀ ਉੱਚੀ ਆ।
ਉੱਚਾ ਉੱਡਦੇ ਨੇ?
ਹਾਂ,
ਆਉਣ ਜਾਣ ਕਰਦੇ ਜਾਂ ਕਿਵੇਂ?
ਆਉਣ ਜਾਣ ਬਸ ਅਧਿਕਾਰ ਚ ਹੀ ਮੁੜਦੇ ਆ,
ਅਧਿਕਾਰ ਚੋਂ ਮੁੜਨਗੇ ਜੀ, ਐਵੇਂ ਬੱਦਲ ਨਾ
ਅੱਛਾ, ਥੱਲੇ ਆਉਂਦੇ ਹੀ ਨਹੀਂ,
ਥੱਲੇ ਨਹੀਂ ਆਉਂਦੇ।
ਥੱਲੇ ਨਹੀਂ ਹੋਣਗੇ।
ਤਾਂ ਤੋਂ ਹੀ ਮੁੜ ਜਾਂਦੇ ਅੱਧ ਚ। ਸਹੀ ਹੈ।
ਦਿਖਾਈ ਤਾਂ ਆਈ ਵਾਰੀ ਦੇਣਗੇ, ਦਿਖਾਈ ਆਈ ਵਾਰੀ ਦੇਣਗੇ।
ਹਾਂ, ਮੇਨ ਕੰਮ ਤਾਂ ਦਿਖਾਈ ਦੇ ਹੀ ਹੈ ਜੀ, ਉਹ ਦਿਖਾਈ ਦੇਵੇ।
ਹਾਂ, ਦਿਖਾਈ ਆਈ ਵਾਰੀ ਦੇਣਗੇ।
ਕੱਢੋ ਜਾ।
ਹਾਂ,
ਸਹੀ ਵੀ ਉਹੀ ਕਬੂਤਰ ਰਹਿੰਦਾ ਫਿਰ। ਚਲੋ ਹੁਣ ਤਾਂ ਹੀ ਖੜਾ ਉਸ ਦਾ, ਉਹਦਾ ਪੰਗਾ ਹੀ ਆ। ਇਹ ਦੱਸੋ ਜੀ।
ਇਹ ਛਾਪੇ ਵਾਲਾ ਕਬੂਤਰ ਆ। ਛਾਪੇ ਹਰ ਗਿਆ ਸੀਗਾ ਇਹ ਵਿੱਕੀ ਥੱਲੇ।
ਅੱਛਾ, ਕਹਿਮਾ ਹਰਿਆ ਸੀ?
ਦੂਜੇ ਹੀ ਹਰਿਆ ਸੀ, 8 ਪਾਸੇ ਹੋ ਗਈ ਸੀ ਬਸ।
ਓਕੇ।
ਹਾਂ।
ਪਹਿਲਾ ਨਾਮ ਉਧਰ ਵਾ ਗਿਆ ਸੀ।
ਹਾਂ।
ਓਕੇ।
ਜਦੋਂ ਵਿੱਕੀ ਥੱਲੇ ਆ ਰਹੀ ਸੀ।
ਓਕੇ ਬਾਈ, ਓਕੇ।
ਬਾਜੀ ਥੱਲੇ ਉਹ ਬਾਜੀ ਵੰਡੀ ਵੀ ਸੀ ਸਾਡੀ।
ਹਾਂ।
ਬਾਜੀ ਕਬੂਤਰ ਰਹਿ ਗਏ ਸੀ ਤਿੰਨ ਚਾਰ ਕਬੂਤਰ ਰਹਿ ਗਏ ਸੀ।
ਓਕੇ ਬਾਈ।
ਵਾਸ਼ਿੰਗ ਮਸ਼ੀਨ ਹੀ ਸੀ ਉੱਥੇ ਜ਼ਿਆਦਾ ਨਾ, ਫਰਿੱਜ ਸੀ। ਤੇ ਮੇਰੀ ਕਲਾਰਾ ਪੁਰਾਣਾ ਮੰਡੀ ਗਈ। ਬਾਈ ਗਾ ਮੈਨੂੰ ਛੱਡ ਕੇ ਭਾਂਸੇ ਨੇ ਕਹਾ ਬੰਨਾ ਦਿੱਤੀ, ਬਾਈ ਵੀ ਆ ਕਲਾਰਾ ਪੁਰਾਣਾ ਮੰਡੀ ਬੈਠਾ। ਪੁਰਾਣਾ ਹੱਥੋਂ ਪਹਿਲਾਂ ਮੈਂ ਗਿਆ। ਮੇਰੇ ਤੇ ਬਾਈ ਦੇ ਉੱਡੇ 40 45 ਮਿੰਟ।
ਅੱਛਾ।
ਇੱਕ ਘੰਟਾ ਉੱਡੀ ਗਏ ਦੋਨੇ ਇਕੱਠੇ।
ਹੋਇਆ ਜੇ ਕਰੇ ਕਬੂਤਰ ਦਾ ਆਪਣੇ ਵੀਡੀਓ 'ਚ ਹਨਾ?
ਹਾਂ, ਇਹ
ਨਹੀਂ, ਉਹ ਹੋਰ ਕਬੂਤਰ ਸੀਗਾ।
ਹੋਰ ਸੀ।
ਉਹ ਹੋਰ ਸੀ।
ਓਕੇ, ਕੀ ਬਲੱਡ ਸੀ ਕਿਹੜਾ ਇਹਦਾ, ਕਿੱਧਰਲੇ ਪਾਸੋਂ?
ਇਹ ਪੁਰਾਣੇ ਕਬੂਤਰਾਂ ਦਾ, ਇਹ ਮਾਧਪੁਰੋਂ ਆਏ ਹੋਏ ਸੀ ਇਹਦਾ ਮਾਂ ਪਿਓ। ਉਹ ਦੋਨੇ ਹੀ ਹੈ ਨਹੀਂ ਹੁਣ ਆਪਣੇ ਕੋਲ, ਮਰ ਗਏ ਨੇ ਮਾਂ ਪਿਓ।
ਮਾਲਪੁਰ ਕਿੱਥੋਂ? ਅੱਛਾ, ਸਮਾਪ ਹੈ ਨਹੀਂ, ਇਕੱਲਾ ਹੀ ਹੈ।
ਹੈ ਟੀਟੂ ਵਾਲੀ ਇਹ ਬਣ ਗਿਆ।
ਹੈ ਟੀਟੂ ਵਾਲੀ ਹੈ, ਮਾਤ ਜੱਸੀ ਕੋਲੇ ਕਬੂਤਰ ਸੀ ਨਾ ਪਹਿਲਾਂ ਸਾਰੇ ਵੱਡੇ ਮਾਧਪੁਰ, ਉੱਥੋਂ ਚੱਕ ਕੇ ਲਿਆਂਦੇ ਸੀ ਪੱਠੇ।
ਜੱਸੇ ਕੋਲੇ ਹੋਣਗੇ। ਹਾਂ। ਓਕੇ ਬਾਈ, ਇਹਦਾ ਕਿਹਦੇ ਕਿਹਦੇ ਨਾਲ ਬਲੱਡ ਪਾਇਆ ਫਿਰ?
ਇਹਦਾ ਸਾਰਿਆਂ ਨਾਲ ਹੀ ਉੱਡ ਜਾਂਦਾ ਜਿੰਨਾ ਮਰਜ਼ੀ ਦਾ।
ਕਿਵੇਂ ਜੇ ਕੱਢਦੇ ਬੱਚੇ?
ਇਹ ਬਸ ਐਂ ਜੀ ਕਰਦਾ ਆਪਦੇ ਵਾਂਗੂ ਲਾਲਚ ਨੇ।
ਲਾਲਚੀ ਨਹੀਂ ਗੱਲ। ਓਕੇ, ਸਹੀ ਹੈ ਬਾਈ। ਖੱਟੀਆਂ ਅੱਖਾਂ ਨਾ। ਆਹ ਦਿਖਾ ਦੀ ਚੁੰਝ ਵਾਲੀ ਜਿਹੜੀ ਦਿਖਾਉਣ ਵਾਲੀ ਚੀਜ਼ ਆ ਇਹਦੀ। ਕੱਢੋ ਅਗਲਾ ਕਬੂਤਰ ਕੱਢ ਲਓ।
ਇਹ ਤਾਂ ਉਮਰ ਕਰਕੇ ਕਰ ਗਿਆ।
ਉਮਰ ਕਾਫੀ ਹੈ। ਕਿੰਨੀ ਕੁ ਉਮਰ ਦੀ ਪਈ?
ਇਹ ਹੋਊ 8-10 ਸਾਲਾਂ ਦਾ ਹੋਊ।
ਓਕੇ। ਅੱਛਾ ਉਸਤਾਦ ਜੀ, ਕੋਈ ਉਮਰ ਦਾ ਹੈ ਤਕਾਜ਼ਾ ਵੀ ਕਿੰਨੀ ਕੁ ਕਰ ਜਾਂਦੇ ਆ ਉਮਰ ਇਹ?
ਪੁਰਾਣਾ ਕਬੂਤਰ ਆ
15-20 ਸਾਲ ਤੱਕ ਕੱਢ ਜਾਂਦੇ।
20-25 ਸਾਲ ਦਾ ਹੋ ਜਾਊ।
ਕੱਢ ਜਾਂਦੇ।
ਜੇ ਸਮਾਈ ਹੈਗੀ ਤਾਂ 25 ਸਾਲ ਕਰ ਦਿੰਦੇ ਆ। ਜੇ ਆਏ ਸਾਲ ਕਬੂਤਰਾਂ ਨੂੰ ਬਦਾਮ ਪਾਈ ਜਾਂਦੇ ਵੱਡਿਆਂ ਨੂੰ ਤਾਂ ਕਬੂਤਰ ਨਹੀਂ ਮਰਦੇ, 25 ਸਾਲ ਕੱਢ ਜਾਂਦੇ ਆ ਠੀਕ।
ਹਾਂ। ਹਾਂ। ਹਾਂ।
ਜਦੋਂ ਆਪਾਂ ਕੱਲੀ ਕਣਕ ਤੇ ਕਰਦੇ ਨੇ ਫਿਰ ਕਬੂਤਰ ਕਮਜ਼ੋਰ ਹੋ ਜਾਂਦੇ ਆ।
ਓਕੇ।
ਜੇ ਖੁਰਾਕ ਪਾਈ ਜਾਂਦੇ ਫਿਰ ਤਾਂ ਉੜਦੇ।
ਬਦਾਮਾਂ ਦੇ ਕੱਟ ਹੀ ਜਾਂਦੇ 25 ਸਾਲੇ।
ਅਸੀਂ ਬਈ ਸਾਰੇ ਕਬੂਤਰਾਂ ਨੂੰ ਬਦਾਮ ਪਾ ਜਾਂਦੇ ਆ ਵੱਡਿਆਂ ਨੂੰ। ਸਾਡੇ ਕੋਲ ਮਿਣਮੀ ਕਬੂਤਰ ਹੈ।
ਤੁਹਾਡੇ ਕੋਲੇ ਵੱਧ ਤੋਂ ਵੱਧ ਕਿੰਨਾ ਟਾਈਮ ਕੱਟਿਆ ਕਬੂਤਰ?
ਸਾਡੇ ਕੋਲ ਤਾਂ ਐ ਸਮਝ ਲਾ ਸਭ ਤੋਂ ਜ਼ਿਆਦਾ ਕਬੂਤਰ ਹੈਗਾ।
ਹਾਂ,
ਤੇ ਐ ਸਮਝ ਲਾ ਕਿੰਨਾ ਚਿਰ ਹੋ ਗਿਆ ਟੀਟੂ ਕੋਲ ਆਏ ਨੂੰ ਮੈਨੂੰ?
10 ਸਾਲਾਂ ਦਾ ਹੋਊ ਵੀ ਉਹ।
10 ਤੋਂ 12 13 ਸਾਲਾਂ ਦਾ ਕਬੂਤਰ ਬੈਠਾ ਸਾਡੇ ਕੋਲੇ ਅੰਦਰ ਤੇ ਐ ਬੱਚੇ ਕੱਢਦਾ ਹਜੇ ਵੀ।
ਓਕੇ, ਬੱਚੇ ਕੱਢੀ ਜਾਂਦਾ ਜੇ
ਹਾਂ ਹਾਂ,
ਹਾਂ ਹਾਂ।
12 ਕੁ ਸਾਲਾਂ ਦਾ?
ਉਹੀ ਪਿਆ ਗਾ ਪੂਰਾ ਫਿੱਟ।
ਇਹ ਕਰਦਾ ਬੱਚਾ ਐਂਡ ਬੱਚੇ ਕਰਦਾ?
ਹਾਂ ਹਾਂ, ਕੱਢਦਾ।
ਓਕੇ, ਸਹੀ ਹੈ ਬਾਈ। ਲਓ ਜੀ, ਆਹ ਦਿਖਾਓ ਜੀ।
ਇਹ ਕੋਲਟੋ ਜਿੱਤਿਆ ਸੀ ਕਬੂਤਰ।
ਕੋਲਡ ਤੋਂ?
ਹਾਂ, ਕੋਲਟ ਛਾਪੇ ਤੋਂ।
ਓਕੇ ਹੋ ਗਿਆ, ਸਹੀ ਹੈ ਬਾਈ। ਸ਼ਾਖ ਹੈ ਨਾ।
ਹਾਂ,
ਹੂੰ ਹੂੰ।
ਇਹ ਕਿੱਧਰੋਂ ਬਲੱਡ ਚ ਮਗਰੋਂ?
ਇਹ ਵੀ ਚਿੱਟੀ ਵਾਲੇ ਬਲੱਡ 'ਚ ਹੀ ਆ ਜੀ ਵਾਲੇ।
ਹੂੰ ਹੂੰ।
ਇਹ ਕੋਲੇ 5200 ਮੋਟਰ ਵਾਲੀ ਬਾਜੀ ਜਿੱਤਿਆ ਬਈ।
ਅੱਛਾ ਜੀ, ਕੀ ਨਾਮ ਵੀ ਸੀ ਕੋਈ ਉੱਥੇ?
ਹੂੰ ਹੂੰ।
ਉੱਥੇ ਫਰਿੱਜ ਜਿੱਤਿਆ ਸੀ ਇਹ।
ਫਰਿੱਜ ਜਿੱਤਿਆ ਸੀ, ਦੂਜਾ ਨੰਬਰ ਬਣਾਇਆ ਸੀ ਨੇ।
ਅੱਛਾ, ਕੋਲਡ ਤੋਂ।
ਪਹਿਲਾ ਮੋਟਰਸਾਈਕਲ ਸੀ। ਹੂੰ ਹੂੰ।
ਸਹੀ ਆ। ਅੜਬਾ ਵੀ ਕਬੂਤਰਾਂ ਨਾਲ ਤੁਹਾਡੇ ਕਬੂਤਰ ਖਾਸੇ ਅੜਬਾ, ਨਹੀਂ ਤਾਂ ਵਿੱਚ ਕਈ ਵਾਰ ਦਿਖਾਉਣ ਵੇਲੇ ਤਾਂ ਅੱਜ ਹਲਦੇ ਹੀ ਨਹੀਂ ਕਬੂਤਰ।
ਹੂੰ।
ਚੰਗੀ ਬਾਜੀ ਅੜਬ ਕਬੂਤਰ ਜਿੱਤੂ।
ਹਾਂ, ਜਮਾ ਹੀ ਨਹੀਂ ਕਿ ਮੈਂ ਬਹੁਤ ਦੇਖਿਆ ਆਂਟੀ, ਕਈ ਵਾਰੀ ਕਬੂਤਰ ਹਲਦਾ ਹੀ ਨਹੀਂ ਹੱਥ 'ਚ ਫੜਿਆ ਹੋਇਆ। ਆ ਫੁੱਲ ਅੜਬਾ ਦੇਖੋ, ਹੱਥ 'ਚੋਂ ਨਿਕਲਦਾ ਹੀ ਦੂਜਾ।
ਦਿਖਾ ਦੇ ਸ਼ਾਹ ਅੱਖਾਂ ਹੈ। ਲਓ ਜੀ, ਇਹ ਕਿਹੜਾ ਜੀ?
ਇਹ ਵੀ ਧੰਨੇ ਵਾਲਿਆਂ ਦਾ ਤੇ ਚਿੱਟੀ ਵਾਲਿਆਂ ਦਾ, ਇਹ ਪੂਰੀ ਉਹਨਾਂ ਦਾ। ਲੀਲਾ ਵਾਲਿਆਂ ਦਾ।
ਲੀਲਾ ਵਾਲਾ ਦੱਸਿਆ ਜਿਹੜਾ?
ਹਾਂ।
ਓਕੇ, ਇਹ ਛੱਡਿਆ ਕਿਤੇ?
ਇਹ ਨਹੀਂ ਛੱਡਿਆ, ਇਹ ਕੱਟ ਰੱਖਿਆ ਹੋਇਆ। ਇਹ ਗਿੱਜੇ ਨਹੀਂ ਸੀਗਾ, ਐਂ ਰੱਖ ਲਿਆ।
ਅੰਗੇਜੀ ਰੱਖਿਆ ਹੋਇਆ। ਕਿਵੇਂ ਉੜਦਾ? ਛੱਡਿਆ ਛੁੱਡ ਜਮੇ ਨਹੀਂ ਛੱਡਿਆ ਪਰ ਤੁਸੀਂ ਤਾਂ?
ਇਹ ਨਹੀਂ ਛੱਡਿਆ, ਇਹਦੇ ਭੈਣ ਭਾਈ ਬਹੁਤ ਜਿੱਤਿਆ।
ਕਿਵੇਂ ਉੜਦੇ, ਡਰ ਕਹੇ ਜੀ ਇਹਨਾਂ ਦੀ?
ਪੂਰੀ ਖੁੱਲੀ ਉੱਡਦੇ ਆ, ਤਾਂ ਹੀ ਰਹਿੰਦੇ ਆ ਵੀ ਅਧਿਕਾਰ ਤੋਂ ਥੱਲੇ ਨਹੀਂ।
ਤੁਹਾਡੇ ਕੋਲ ਸਾਰੇ ਕਬੂਤਰੀ ਤਾਂ ਵਾਲੇ ਨੇ ਬਸ, ਜਿਹੜੇ ਤਾਂ ਤੋਂ ਤਾਂ ਤੋਂ ਹੀ ਮੁੜ ਜਾਂਦੇ ਆ। ਓਕੇ ਹੋ ਗਿਆ, ਸਹੀ ਆ। ਪੈਰ ਖੁਸ਼ਕ ਆ ਸਾਰੇ ਕਬੂਤਰਾਂ ਦਾ। ਲਓ ਜੀ, ਮੈਂ ਕਦੇ ਹੀ ਰਹਿੰਦਾ ਉਹ।
ਬਹੁਤ ਦੂਰ।
ਇਹ ਦੱਸਿਓ।
ਇਹ ਵੀ ਹੱਬੇ ਦਾ ਹੈਗਾ।
ਛੱਡਿਆ ਵਾ ਕਿਤੇ ਅਣਗੇਜੀ?
ਇਹ ਵੀ ਵੱਡਾ ਕਬੂਤਰ ਹੀ ਆ ਹੱਬੇ ਦਾ।
ਓਕੇ।
ਹਾਂ, ਇਹ ਪਹਿਲੀ ਜੋੜੀ ਦਾ ਹੱਬੇ ਦਾ।
ਇਹ ਕਿਹਦੇ ਨਾਲ ਲਾਈ ਆਇਆ?
ਇਹ ਕਾਲਸਰੀ ਨਾਲ ਕਢਾ ਕੇ ਲਾਏ ਹੋਏ ਸੀ।
ਕਾਲਸਰੀ ਨਾਲ?
ਹਾਂ।
ਕਿਹੋ ਜਿਹੇ ਕੱਢੇ ਬੱਚੇ ਨਾਲ?
ਇਹ ਬੱਚੇ ਖੱਟੀਆਂ ਦੀ ਕੱਢਦਾ ਗਾ, ਚਿੱਟੇ।
ਸਾਫ਼ ਚਿੱਟੇ ਤੇ ਖੱਟੀਆਂ ਅੱਖਾਂ ਦੇ।
ਹਾਂ।
ਮਾਂ ਕਹੇ ਜੀ ਇਹਦੇ ਨਾਲ ਜਿਹੜੀ?
ਇਹਦੀ ਮਾਂ ਕਾਲਸਰੀ ਸੀ।
ਓਕੇ।
ਹਾਂ।
ਜਿਹੜੀ ਇਹਦੇ ਨਾਲ ਲਾਈ ਵੀ ਉਹ ਕਹੇ ਜੀ?
ਇਹਦੇ ਨਾਲ ਤਾਂ ਬਸ ਬਦਲ ਕੇ ਲਾ ਦਈਦੀ ਆ ਇਸ ਸਾਲ ਜਿਹੜੀ ਦਾ ਹੋਵੇ। ਐਤਕੀ ਦਾ ਚਿੱਟੀ ਵਾਲੀ ਨਾਲ ਕਢਾਇਆ ਸੀ।
ਅੱਛਾ, ਸਹੀ ਹੈ ਬਾਈ। ਲਓ ਜੀ, ਬਸ ਹੈਗਾ।
ਕਿੱਥੇ ਉਹ ਤਾਂ ਦੇਖੋ।
ਇਹ ਦੱਸਿਓ ਜੀ।
ਇਹ ਵੀ ਲੀਲਾ ਵਾਲੇ ਦਾ ਪਿਓਰ ਕੀਤਾ ਹੋਇਆ ਸੀ।
ਓਕੇ ਹੋ ਗਿਆ। ਇਹ ਵੀ ਨਹੀਂ, ਇਹ ਵੀ ਅਣਗਿੱਝੀ ਆ?
ਇਹ ਵੀ ਅਣਗਿੱਝ ਨਹੀਂ, ਇਹ ਗਿੱਝਾ ਹੋਇਆ ਸੀਗਾ, ਇਹ ਬਾਜੀ ਹਾਰ ਗਿਆ ਸੀ, ਇਹ ਰੱਖ ਲਿਆ ਸੀ ਮੁੜ ਕੇ।
ਕਿੱਥੇ ਹਾਰਿਆ?
ਇਹ ਨੰਗਲ ਹਾਰ ਗਿਆ ਸੀਗਾ।
ਕੈਮਾ?
ਇਹ ਤਾਂ ਟਾਈਮ ਨਾਲ ਹੀ ਬਹਿ ਗਿਆ ਸੀ ਪਾਣੀ ਰੋਕ ਕੇ।
ਅੱਛਾ, ਸਹੀ ਹੈ ਬਾਈ। ਬਸ ਹੋਰ ਤਾਂ ਨਹੀਂ ਦਿਖਾਉਣਾ?
8-10 ਸਾਲ ਪੁਰਾਣਾ ਕਬੂਤਰ ਹੋਊਗਾ।
ਹਾਂ, ਦਿਸਦੀ ਆ ਉਮਰ ਤੋਂ ਪਤਾ ਲੱਗਦਾ ਉਹਦਾ, ਹਜੇ ਬਾਹਲਾ ਪਤਾ ਲੱਗਦਾ ਜੀ ਨੱਕ ਤੋਂ।
ਉਹ ਥੋੜਾ ਜਿਹਾ ਬਾਹਰ ਰਹਿ ਕੇ ਗਿਆ ਹੋਇਆ ਕਿਸੇ ਹੋਰ ਕੋਟੇ 'ਚ, ਤਾਂ ਕਰਕੇ ਐਂ ਜਿਹਾ ਹੋਇਆ।
ਹੋ ਜਾਂਦਾ।
ਉਹ ਬੱਬੂ ਦੇ
ਲਓ ਜੀ, ਚਲੋ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਉਸਤਾਦ ਜੀ ਦਾ ਤੇ ਬਾਈ ਦੀਪੀ ਦਾ ਤੇ ਜਿੰਨੇ ਵੀ ਭਰਾ ਪਹੁੰਚਿਆ ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਵੀਰ ਹੰਟੀ ਦਾ ਵੀ ਧੰਨਵਾਦ ਤੇ ਜਿਹਦੀ ਬਦੌਲਤ ਅੱਜ ਇਹ ਵੀਡੀਓ ਬਣੀ ਆ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਤੇ ਬਾਕੀ ਵੀਰੇ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ। ਬਹੁਤ ਬਹੁਤ thank you ਜੀ, ਸ਼ੁਕਰੀਆ।